ਪਠਾਨਕੋਟ ਨਗਰ ਨਿਗਮ, ਜਿਸ ਦੀ ਮੇਅਰ ਦੀ ਕੁਰਸੀ ਤੇ ਕਾਂਗਰਸ ਦਾ ਮੇਅਰ ਬੈਠਾ ਹੈ। ਪਠਾਨਕੋਟ ਦੇ ਵਿਧਾਇਕ ਭਾਜਪਾ ਨਾਲ ਸੰਬੰਧਿਤ ਰੱਖਦੇ ਨੇ ਅਤੇ ਜੇਕਰ ਗੱਲ ਕਰੀਏ ਸਰਕਾਰ ਦੀ ਤਾਂ ਸੂਬਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਕਾਬਜ਼ ਹੈ। ਸ਼ਾਇਦ ਇਹੀ ਵਜ੍ਹਾ ਹੈ ਕਿ ਨਗਰ ਨਿਗਮ ਪਠਾਨਕੋਟ ਦੇ ਵਿਕਾਸ ਦੇ ਕਾਰਜਾਂ ਵਿੱਚ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ, ਜਿਸ ਨੂੰ ਲੈ ਕੇ ਆਮ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਗੱਲ ਕਰੀਏ ਡਾਕੀ ਰੋਡ ਦੇ ਕੋਲੋਂ ਲੰਘਦੇ ਹੋਏ ਰੇਲਵੇ ਲਾਈਨ ਦੀ, ਤਾਂ ਉੱਥੇ ਉਸ ਦੇ ਕਾਰਨ ਕਾਫੀ ਵੱਡੇ ਟੋਏ ਤੇ ਖੱਡੇ ਬਣ ਚੁੱਕੇ ਨੇ, ਜਿਸ ਦੇ ਕਾਰਨ ਰਾਹੀ ਅਕਸਰ ਉੱਥੇ ਡਿੱਗ ਕੇ ਜ਼ਖਮੀ ਹੋ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਭਾਰੀ ਰੋਸ ਜਤਾਇਆ ਜਾ ਰਿਹਾ ਹੈ।
ਭਾਈ, ਮੇਰਾ ਨਾਮ ਰੋਹਿਤ ਹੈ ਤੇ ਦੁਕਾਨ ਹੈ ਮੇਰੀ। ਦੁਕਾਨ ਦੇ ਬਿਲਕੁਲ ਸਾਹਮਣੇ ਇੱਥੇ ਰੇਲਵੇ ਲਾਈਨ ਹੈ, ਜਿੱਦਾਂ ਤੁਸੀਂ ਦੇਖ ਰਹੇ ਹੋ। ਤੇ ਬਾਕੀ ਹੈ ਮੇਰਾ ਕੋਈ ਆਪਣਾ ਤੇ ਆਪਣਾ ਮਸਲਾ ਤੇ ਹੈ ਨਹੀਂ, ਕਦੇ ਸਾਰਵਜਨਿਕ ਹੈ। ਅੱਗੇ ਅੱਗੇ ਪੈਂਦਾ ਪਠਾਨਕੋਟ ਕੈਂਟ, ਜਿੱਥੇ ਚੌਵੀ ਘੰਟੇ ਆਵਾਜਾਈ ਇੱਥੇ ਰਹਿੰਦੀ ਹੈ ਤੇ ਚੌਵੀ ਘੰਟੇ ਇੱਥੇ ਲੋਕੀ ਆਉਂਦੇ ਜਾਂਦੇ ਆ। ਹੁਣ ਵੀ ਤੁਸੀਂ ਇੱਕ ਵਾਰੀ ਕੈਮਰਾ ਘੁਮਾਓ, ਦੇਖ ਸਕਦੇ ਹੋ ਉੱਥੇ ਕਿੰਨਾ ਟ੍ਰੈਫਿਕ ਹੈ। ਠੀਕ ਹੈ ਜੀ। ਸਕੂਲ ਦੇ ਬੱਚੇ ਇੱਥੇ ਜਾਂਦੇ ਆ, ਅੱਗੇ ਅੱਗੇ ਟਿਊਸ਼ਨ ਸੈਂਟਰ ਹੈ ਤੇ ਉਸ ਵਜ੍ਹਾ ਦੇ ਨਾਲ ਕਾਫੀ ਆਣਾ ਜਾਣਾ ਲੱਗਾ ਰਹਿੰਦਾ ਹੈ ਤੇ ਡੇਲੀ ਜ਼ਿਆਦਾ ਨਹੀਂ ਪੱਚੀ ਤੋਂ ਤੀਹ ਐਕਸੀਡੈਂਟ ਹੁੰਦੇ ਹੁੰਦੇ ਆ, ਜਿਨ੍ਹਾਂ ਤੋਂ ਕਈ ਦੋ ਤਿੰਨ ਜਾ- ਦੋ ਤਿੰਨ ਦੇ ਜਾਨਲੇਵਾ ਵੀ ਹੋਏ ਆ। ਰੀਸੈਂਟਲੀ ਇੱਥੇ ਰੇਹੜੀ ਦਾ ਐਕਸੀਡੈਂਟ ਹੋਇਆ ਇੱਕ, ਉਹ ਵੀ ਪਲਟੀ ਹੈ ਪੂਰਾ, ਉਹ ਉਹਦਾ ਖਰਾਬ ਹੋਇਆ। ਇੱਕ ਲੇਡੀ ਸੀ, ਉਹਦੇ ਸੱਟਾਂ ਲੱਗੀਆਂ। ਤੇ ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਹੱਲ ਤੇ ਹੋਣਾ ਚਾਹੀਦਾ। ਤੇ ਕਾਫੀ ਦੇਰ ਤੋਂ ਅਸੀਂ ਆਵਾਜ਼ ਚੁੱਕ ਰਹੇ ਹਾਂ, ਪਿਛਲੇ ਦੋ ਸਾਲ ਤੋਂ ਲੱਗੇ ਰਹੇ ਹਾਂ ਤੇ ਬਟ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਤੇ ਰਿਕੁਐਸਟ ਹੈ ਵੀ ਇਹਦਾ ਹੱਲ ਕੁਛ ਤੇ ਕਰੋ।
ਨਗਰ ਨਿਗਮ ਨੂੰ ਕੰਪਲੇਂਟ ਦਿੱਤੀ ਇਹਦੇ ਬਾਰੇ?
ਨਗਰ ਨਿਗਮ ਦੇ ਕੋਲ ਮੇਰੇ ਕੋਲ ਲਿਖਤੀ ਰੂਪ ਚ ਪਈ ਦੀ ਕੰਪਲੇਂਟ ਤੇ ਰੇਲਵੇ ਨੂੰ ਵੀ ਅਸੀਂ ਮੈਂਸ਼ਨ ਕੀਤਾ ਦਾ। ਜਿੰਨੇ ਅਧਿਕਾਰੀ ਆ ਪਠਾਨਕੋਟ 'ਚ, ਸਾਰਿਆਂ ਨੂੰ ਪਤਾ ਵੀ ਇਹ ਕੰਮ ਹੈਗਾ, ਇੱਥੇ ਐਕਸੀਡੈਂਟ ਹੋ ਰਹੇ ਆ, ਬਟ ਕਿਉਂ ਨਹੀਂ ਹੱਲ ਕਰ ਰਹੇ? ਤੇ ਕੁਛ ਤੇ ਹੋਣਾ ਚਾਹੀਦਾ ਇਹਦਾ।
ਪਠਾਨਕੋਟ ਢਾਕੀ ਰੋਡ ਦੇ ਉੱਤੇ ਰੋਜ਼ਾਨਾ ਐਕਸੀਡੈਂਟ ਹੋ ਰਹੇ ਨੇ ਰੇਲਵੇ ਲਾਈਨ ਦੀ ਵਜ੍ਹਾ ਦੇ ਨਾਲ। ਕਈ ਵਾਰ ਨਿਗਮ ਨੂੰ ਜਿੰਨੇ ਸ਼ਿਕਾਇਤ ਦਿੱਤੀ ਗਈ ਹੈ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋ ਪਾਇਆ।
ਦੇਖੋ, ਅ, ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਉਹ ਰੇਲਵੇ ਦੀ ਜਗ੍ਹਾ ਹੈ, ਤਾਂ ਰੇਲਵੇ ਦੀ ਜਗ੍ਹਾ ਦੇ ਵਿੱਚ ਦੂਸਰਾ ਬੰਦਾ ਕੰਮ ਨਹੀਂ ਕਰ ਸਕਦਾ। ਇਸ ਕਰਕੇ ਉਹ- ਉੱਥੇ ਥੋੜ੍ਹੀ ਜਿਹੀ ਪਰੇਸ਼ਾਨੀ ਹੋ ਰਹੀ ਹੈ। ਅ, ਮੈਂ ਰੇਲਵੇ ਦਾ ਜਿਹੜਾ ਉਹ ਹੈਗਾ ਇੰਚਾਰਜ, ਉਹਦੇ ਨਾਲ ਗੱਲ ਕਰ ਲਾਂਗਾ, ਪੀ ਡਬਲਿਊ ਆਈ ਜੋ ਵੀ ਹੈ ਇਹਨਾਂ ਦਾ। ਜੇ ਤੇ ਉਹ ਕਰਨਗੇ ਠੀਕ ਹੈ, ਨਹੀਂ ਤੇ ਅਸੀਂ ਫਿਰ ਆਪਣੇ ਪੱਧਰ 'ਤੇ ਮੈਂ ਉਹ ਉਹਨੂੰ ਜਿਹੜਾ ਰਿਪੇਅਰ ਕਰਾ ਦਿਆਂਗਾ। ਜਿੱਦਾਂ ਵੀ ਉਹ ਟਾਈਲਾਂ ਲੱਗਣੀਆਂ, ਉਹ ਮੈਂ ਟਾਈਲਾਂ ਲਗਾ ਕੇ ਉਹਨੂੰ ਠੀਕ ਕਰਾ ਦਿਆਂਗਾ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਏ, ਕਿਉਂਕਿ ਬਾਰ-ਬਾਰ ਲੋਕ ਉੱਥੇ ਅ, ਸਾਡੇ ਧਿਆਨ 'ਚ ਵੀ ਆਇਆ ਕਿ ਬਾਰ-ਬਾਰ ਲੋਕ ਉੱਥੋਂ ਫਿਸਲਦੇ ਆ ਔਰ ਡਿੱਗਦੇ ਆ। ਤਾਂ ਸਿਰਫ ਉਹ ਇਸ ਕਰਕੇ ਕਿਉਂਕਿ ਰੇਲਵੇ ਦੀ ਜਗ੍ਹਾ ਕਰਕੇ ਅਸੀਂ ਅ, ਕੰਮ ਨਹੀਂ ਕਰਵਾ ਸਕਦੇ। ਸੋ ਅਸੀਂ ਅਫਸਰ ਉਹਨਾਂ ਦਾ ਜਿਹੜਾ ਰੇਲਵੇ ਦਾ ਅਫਸਰ ਹੈ, ਉਹਨਾਂ ਨਾਲ ਗੱਲ ਕਰਕੇ ਅਗਰ ਉਹ ਨਹੀਂ ਕਰਨਗੇ ਤਾਂ ਫਿਰ ਮੈਂ ਜਿਹੜਾ ਆ ਉਹ ਅ, ਤੁਹਾਨੂੰ ਅ, ਆਪਣੇ ਤੁਹਾਡੇ ਜਿਹੜਾ ਚੈਨਲ ਹੈ ਇਹਨੂੰ ਮੈਂ ਤੁਹਾਨੂੰ ਦੱਸ ਦਿੰਦਾ ਕਿ ਅਸੀਂ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਮੈਂ ਆਪਣੇ ਜਿਹੜੇ ਲੈਵਲ 'ਤੇ ਉਹ ਕੰਮ ਜਿਹੜਾ ਉਹ ਕਰਵਾ ਦਿਆਂਗਾ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਆ ਸਾਰੀ ਬਾਂਹ ਤੇ ਲਗੋਈ ਦੀ ਆ। ਇਹ ਦੇਖੋ, ਆਹ ਦੇਖੋ, ਹੋਰ ਵੀ ਬੜੀਆਂ ਆ ਹੁਣ।
ਸਰ, ਕੀ ਨਾਮ ਆ ਆਪਣਾ?
ਕਮਲ ਬੈਂਸ।
ਉਹ ਕੀ ਪਰੇਸ਼ਾਨੀ ਹੈਗੀ ਹੈ?
ਉਹ ਸਰ, ਮੈਂ ਸਕੂਟੀ ਲੈ ਕੇ ਜਾ ਰਿਹਾ ਸੀਗਾ ਕੱਲ ਤੇ ਵੀਹ ਤੀਹ ਦੀ ਸਪੀਡ ਤੇ ਸੀਗਾ, ਯਕਦਮ ਹੀ ਸਕੂਟੀ ਤੇ ਸਲਿੱਪ ਕਰ ਗਈ। ਸਲਿੱਪ ਕਰਨ ਕਰਕੇ ਸਾਰੇ ਹੀ ਆ ਆਹ ਦੇਖੋ, ਆਹ ਸਾਰੇ ਸੱਟਾਂ ਲੱਗ ਗਈਆਂ ਹੈਗੀਆਂ। ਪੈਰ ਵੀ ਇਹ ਦੇਖੋ, ਆ ਪੈਰ ਤੇ ਵੀ ਲੱਗੇ ਦੀ ਹੈ, ਛਾਤੀ ਆਹ ਚੀਜ਼ ਤੇ ਵੀ, ਇਹ ਪਸਲੀ ਤੇ ਵੀ ਲੱਗੀ ਹੋਈ ਹੈ, ਆ ਪਸਲੀ ਤੇ ਵੀ ਲੱਗੀ ਹੋਈ ਹੈ।
ਇਹਦੇ ਬਾਰੇ ਕਦੀ ਸ਼ਿਕਾਇਤ ਨਹੀਂ ਕੀਤੀ ਨਗਰ?
ਉਹ ਸਰ, ਅੱਗੇ ਵੀ ਕੀਤੀ ਹੈ, ਕੋਈ ਸੁਣਦਾ ਹੀ ਨਹੀਂ। ਤੇ ਥੋੜੇ ਦਿਨ ਪਹਿਲਾਂ ਸਾਡੇ ਮਹੱਲੇ ਦੇ ਲਾਗੇ ਮੁੰਡਾ ਸਕੂਟਰੀ ਪਲਟੀ ਗਈ ਉਹਦੇ ਉੱਪਰ, ਉਹ ਇਨ ਛੋਟੇ ਜਿਹੇ ਖੱਡੇ ਕਰਕੇ।
ਕੀ ਮੰਗ ਕਰਦੇ ਹੋ?
ਬਸ ਇਹੀ ਕਿ ਰਿਪੇਅਰ ਹੋਵੇ, ਬਸ ਸਾਰਿਆਂ ਨੂੰ ਸੁੱਖ ਮਿਲੇ, ਹੋਰ ਕੀ ਚਾਹੀਦਾ।
ਨਾਮ ਆਪਣਾ?
ਮੇਰਾ ਸਚਿਨ ਛਿੱਬਰ।
ਉਹ ਕੀ ਮਾਮਲਾ ਹੈਗਾ?
ਸਰ, ਇਹ ਟਰੈਕ ਹੋਣ ਦੇ ਕਾਰਨ ਕਾਫੀ ਐਕਸੀਡੈਂਟ ਹੁੰਦੇ ਆ ਇੱਥੇ, ਠੀਕ ਹੈ ਸਰ।
क्या कहना चाहोगे आप प्रशासन से?
प्रशासन यही है कि अपना यहाँ पे तो कोई अरेंजमेंट किया जाए कि कोई हादसा ना हो पाए, ठीक है ना सर। तो पहली बात तो ये है कि रेलवे के अंडर आता है ये, तो प्रशासन को रेलवे से टाई अप करना पड़ेगा तभी।
और कितनी देर से ये मामला?
ये काफ़ी सालों से है जी चल रहा है, जब से ये ट्रैक चल रहा है तभी से प्रॉब्लम ये चल रही है प्रॉब्लम।
क्या अपील करना चाहोगे आप?
हम यही अपील करते हैं कि इसका जो जल्द से जल्द हल निकाला जाए, या कोई इसके ऑपोजिट कोई रास्ता निकालें।
ਐਕਸੀਡੈਂਟ ਬੜੇ ਹੁੰਦੇ ਆ।
एक्सीडेंट बहुत हैं, कई बच्चे बुजुर्ग गिर जाते हैं तो लग सकती है चोट उसको काफ़ी।